ਕਾਂਗਰਸ ਪਾਰਟੀ ਤੋਂ ਪਟਿਆਲਾ ਜ਼ਿਲ੍ਹਾ ਦੇ ਯੂਥ ਪ੍ਰਧਾਨ ਵਾਰਡ ਨੰਬਰ ਬਾਈ ਦੇ ਉਮੀਦਵਾਰ ਸੰਜੀਵ ਸ਼ਰਮਾ ਕਾਲੂ ਨੂੰ ਬੀਤੇ ਦਿਨੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਉਸੀ ਦੇ ਤਹਿਤ ਅੱਜ ਪਟਿਆਲਾ ਦੀ ਮਾਨਯੋਗ ਅਦਾਲਤ ਵਿਖੇ ਪੇਸ਼ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਕੀ ਹੈ?
ਦੇਖ ਹੀ ਰਹੇ ਹੋ ਕਿਵੇਂ ਲੋਕਤੰਤਰ ਦੀਆਂ ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ, ਅੱਜ ਅੱਜ ਇਹਨਾਂ ਦੀ ਧੱਕਾਸ਼ਾਹੀ ਦੇਖੋ। ਪਹਿਲਾਂ ਇਹਨਾਂ ਨੇ ਐਨਓਸੀ ਕੀਤਾ, ਫਿਰ ਕਿਸੇ ਨੂੰ ਅਹ, ਇਹਨਾਂ ਨੇ ਕਾਗਜ਼ ਨੋਮੀਨੇਸ਼ਨ ਕੈਂਸਲ ਵਾਲੇ ਦਿਨ ਕੀਤਾ। ਅੱਜ ਤੁਸੀਂ ਦੇਖ ਲਓ, ਇਹਨਾਂ ਨੂੰ ਲੋਕ ਇਹਨਾਂ ਨੂੰ ਇੰਨਾ ਕੁ ਡਰ ਹੈ ਇਹਨਾਂ ਦੇ ਕੈਂਡੀਡੇਟਾਂ ਨੂੰ ਕਿ ਸਾਨੂੰ ਇਲੈਕਸ਼ਨ 'ਚ ਵੀ ਨਹੀਂ ਖੜੇ ਹੋਣ ਦੇ। ਪੁਲਿਸ ਮਾਰਗਦਰਸ਼ਨ ਐਸਐਸਪੀ ਤੇ ਪਤਾ ਨਹੀਂ ਜੀ ਇਹਨਾਂ ਨੇ ਕਾਹਦਾ ਪਰਚਾ ਦਿੱਤਾ।
ਤੁਹਾਡੇ ਤੇ ਕਾਹਦਾ ਪਰਚਾ ਦਿੱਤਾ ਹੈ? ਕਾਹਦਾ ਪਰਚਾ ਦਿੱਤਾ?
ਇਹਨਾਂ ਨੇ ਨਜਾਇਜ਼ ਝੂਠੇ ਪਰਚੇ ਪਾ ਕੇ ਵੀ ਸਾ ਵੀ ਪੁਲਿਸ ਦੀ ਵਰਦੀ ਪਾੜੀ ਤੇ ਝੂਠੇ ਵੀ ਇਹਨਾਂ ਨੂੰ ਸਰਕਾਰੀ ਮਸ਼ੀਨਰੀ ਦਾ ਨੁਕਸਾਨ ਕੀਤਾ।
ਕਿਵੇਂ ਮੰਨਦੇ ਹੋ, ਸੁਚਾਰੂ ਢੰਗ ਨਾਲ ਇਲੈਕਸ਼ਨ ਹੋ ਪਾਣਗੇ?
ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ।
ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਧੱਕਾ ਨਜਾਇਜ਼, ਕੱਲਾ ਮੇਰੇ ਨਾਲ ਨਹੀਂ, ਪੂਰੀ ਸੱਠ ਦੀ ਸੱਠ ਵਾਰਡਾਂ 'ਚ ਇਹਨਾਂ ਨੇ ਕਿਵੇਂ ਨਜਾਇਜ਼ ਧੱਕਾ ਕੀਤਾ ਇਹਨਾਂ ਨੇ।
ਨਹੀਂ, ਕੋਈ ਕੀ ਕਿਹੜਾ ਪਰਚਾ ਪਾਇਆ ਜੀ ਤੁਹਾਡੇ ਉੱਤੇ?
ਇਹਨਾਂ ਨੇ ਸਰਕਾਰੀ ਅ, ਸਰਕਾਰੀ ਡਿਊਟੀ ਵਿਘਨ ਪਾਉਣ ਦਾ ਤੇ ਸਰਕਾਰੀ ਵਰਦੀ ਪਾਉਣੀ। ਪਤਾ ਨਹੀਂ ਜੀ, ਇਹਨਾਂ ਨੇ ਤੇ ਹਰੇਕ ਥਾਣਿਆਂ 'ਚ ਇਹਨਾਂ ਨੇ ਨਜਾਇਜ਼ ਪਰਚੇ ਇਹਨਾਂ ਨੇ ਉੱਪਰ ਰੱਖ। ਮੈਂ ਤੇ ਅਪੀਲ ਕਰਦਾ ਸਾਰੇ ਵੋਟਰਸ ਨੂੰ ਵੀ ਇਹ ਤਗੜੇ ਹੋ ਕੇ ਹਰੇਕ ਬੰਦਾ ਇੱਕੀ ਤਰੀਕ ਨੂੰ ਸਵੇਰੇ ਸੱਤ ਵਜੇ ਇਹਨਾਂ ਦੇ ਮੂੰਹ ਤੇ ਚਪੇੜ ਵੱਜੇ ਤੋਂ ਸਾਰੇ ਵੋਟਾਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਪਾਉਣ।
ਹਾਈ ਕਮਾਂਡ ਨੂੰ
ਹਾਈ ਕਮਾਂਡ ਨੂੰ ਕੋਈ-
ਬਿਲਕੁਲ, ਹਾਈ ਕਮਾਂਡ ਨੂੰ ਅਪੀਲ ਹੈ ਵੀ ਇਹਨਾਂ ਸਾਰਿਆਂ ਦੇ ਜੋ ਵੀ ਇਹ ਕਰ ਰਹੇ ਨੇ, ਮੈਂ ਤੇ ਹਾਈ ਕਮਾਂਡ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਤੇ ਨਿਗਾਹ ਰੱਖੀ ਜਾਵੇ। ਜਿਹੜੇ ਅਫਸਰ ਇਹ ਡੀਸੀ, ਐਸਐਸਪੀ, ਜਿਨ੍ਹਾਂ ਦੇ ਆਫਿਸ 'ਚ ਮਿੰਨੀ ਸੈਕਟਰੀ ਜਿੱਥੇ ਪੂਰੇ ਉਦੋਂ ਇਹਨਾਂ ਨੇ ਗੁੰਡਾਗਰਦੀ ਦਾ ਨਾਚ ਕੀਤਾ, ਫਿਰ ਇਹ ਕਹਿੰਦੇ law and maintain, law and order ਦੀਆਂ ਗੱਲਾਂ ਕਰਦੇ ਨੇ ਤੇ ਉੱਥੇ ਇਹਨਾਂ ਦੀ ਨਿਗਾਹ 'ਚ ਇਹ ਕੰਮ ਹੋ ਗਿਆ। ਜੇ ਤੇ ਦੇਖੋ ਅਸੀਂ ਬੂਥ ਕੈਪਚਰਿੰਗ ਹੁੰਦੀ ਸੀ, ਅਸੀਂ ਨਹੀਂ ਕਹਿੰਦੇ ਸੀ ਸਰਕਾਰਾਂ 'ਚ, ਪਰ ਇਹਨਾਂ ਨੇ ਤੇ ਕਾਗਜ਼ ਐਨਓਸੀ ਵੇਲੇ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ। ਉੱਥੇ ਆਮ ਪਬਲਿਕ ਦੇ ਆਮ ਪਬਲਿਕ ਜਿਹੜੇ ਲੋਕੀ ਉੱਥੇ ਕੰਮ ਕਰਾਉਣ ਆ ਰੱਖੇ ਸੀਗੇ, ਉਹਨਾਂ ਦੀ ਰਜਿਸਟਰੀਆਂ ਪਾੜੀ ਗਈਆਂ, ਉਹਨਾਂ ਦੇ ਕਾਗਜ਼ ਪਾੜੇ ਗਏ, ਉਹਨਾਂ ਦੇ ਸਰਟੀਫਿਕੇਟ ਪਾੜੇ ਗਏ। ਇੰਨਾ ਮੰਦਾ ਹਾਲ ਮੈਂ ਦੇਖਿਆ ਨਹੀਂ।
ਹਾਈ ਕਮਾਂਡ ਨੂੰ ਕੋਈ ਤੁਸੀਂ ਦੱਸਿਆ ਹੈ ਆਪਣੇ ਬਾਰੇ?
ਹਾਈ ਕਮਾਂਡ ਨੂੰ ਬਿਲਕੁਲ ਪਤਾ ਜੀ। ਹਾਈ ਕਮਾਂਡ ਕੱਲ ਆਉਣਗੇ ਜੀ ਤੇ ਮਿਲਣਗੇ ਜੀ। ਹਾਂ, ਬਿਲਕੁਲ।
ਗ੍ਰਿਫਤਾਰੀ ਕਦੋਂ ਹੋਈ ਹੈ?
ਗ੍ਰਿਫਤਾਰੀ ਕੱਲ ਦੁਪਹਿਰ ਨੂੰ ਹੋਈ ਸੀ।
प्रॉपर्टी बेचने और खरीदने के लिए संपर्क करें फेयर डील प्रॉपर्टीज।